ਬਹੁਤ ਹੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਮਲੋਟ ਤੋਂ, ਜਿੱਥੇ ਮਲੋਟ ਦੇ ਨਜ਼ਦੀਕੀ ਪਿੰਡ ਦਾਨੇਵਾਲਾ ਵਿਖੇ ਸੋਲੋ ਅਨਾਜ ਗੋਦਾਮ ਦੇ ਵਿੱਚ ਅਨਲੋਡਿੰਗ ਵਾਸਤੇ ਇੱਕ ਟਰੱਕ ਆ ਰਿਹਾ ਸੀ, ਪਰ ਇਹ ਟਰੱਕ ਉੱਥੇ ਪਲਟ ਗਿਆ, ਜਿਸ ਦੇ ਕਰਕੇ ਗੁਰਪ੍ਰੀਤ ਸਿੰਘ ਨਾਮ ਦੇ ਇੱਕ ਵਿਅਕਤੀ ਦੀ ਜਾਨ ਚਲੀ ਗਈ ਅਤੇ ਦੋ ਹੋਰ ਵਿਅਕਤੀ ਦੇ ਜ਼ਖਮੀ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ। ਉੱਥੇ ਇਸ ਘਟਨਾ ਤੋਂ ਬਾਅਦ ਥਾਣਾ ਸਿਟੀ ਮਲੋਟ ਦੀ ਪੁਲਿਸ ਮੌਕੇ ਤੇ ਪਹੁੰਚ ਗਈ ਅਤੇ ਉਹਨਾਂ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ।
ਹਾਂਜੀ ਸਰ, ਕੀ ਮਾਮਲਾ ਜਿਹੜਾ ਐਕਸੀਡੈਂਟ ਹੋਇਆ?
ਇਹ ਜੀ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ, ਇੱਥੇ ਇੱਕ ਦਸ ਟਾਇਰਾ ਟਰਾਲਾ ਸੀਗਾ, ਉਹ ਪਲਟ ਗਿਆ, ਜਿਹਦੇ ਵਿੱਚ ਇੱਕ ਨੌਜਵਾਨ ਗੁਰਪ੍ਰੀਤ ਸਿੰਘ ਪੀਤਾ, ਉਹਦੀ ਡੈਥ ਹੋ ਗਈ। ਦੋ ਜਣੇ ਉਹਦੇ ਨਾਲ ਸੀਗੇ, ਉਹਨਾਂ ਦਾ ਬਚਾਅ ਹੋ ਗਿਆ ਜੀ। ਡੈੱਡ ਬੋਡੀ ਨੂੰ ਅਸੀਂ ਸਿਵਲ ਹਸਪੀਟਲ ਮੋਰਚਰੀ ਵਿੱਚ ਭੇਜਤਾ ਜੀ। ਪਰਿਵਾਰ ਨੂੰ ਬੁਲਾ ਕੇ ਜੋ ਬਣਦੀ ਕਾਰਵਾਈ ਕਰ।
ਇਹ ਹਾਦਸੇ ਦੀ ਕਿਸੇ ਦੀ ਜ਼ਿੰਮੇਵਾਰੀ ਤਾਂ ਕੋਈ ਨਹੀਂ ਹੈ ਜੀ?
ਨਹੀਂ ਜੀ, ਇਹੋ ਜਿਹਾ ਹਜੇ ਤੱਕ ਕੋਈ ਸਾਹਮਣੇ ਨਹੀਂ ਆਇਆ ਜੀ। ਬਾਕੀ ਜਿਹੜੇ ਨਾਲ ਦੇ ਉਹਦੇ ਦੋ ਜਵਾਨ ਸੀਗੇ ਤੇ ਪਰਿਵਾਰ ਤੋਂ ਪੁੱਛ ਕੇ ਅੱਗੇ ਵੇਖਦੇ ਆ ਕੀ ਬੰਦਾ ਅੱਗੇ ਇਨਵੈਸਟੀਗੇਸ਼ਨ।
Aone punjabi tv ਲਈ ਮਲੋਟ ਤੋਂ ਸੁਨੀਲ ਢੱਲਾ ਰਿਪੋਰਟ। ਬਹੁਤ ਹੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਮਲੋਟ ਤੋਂ, ਜਿੱਥੇ ਮਲੋਟ ਦੇ ਨਜ਼ਦੀਕੀ ਪਿੰਡ ਦਾਨੇਵਾਲਾ ਵਿਖੇ ਸੋਲੋ ਅਨਾਜ ਗੋਦਾਮ ਦੇ ਵਿੱਚ ਅਨਲੋਡਿੰਗ ਵਾਸਤੇ ਇੱਕ ਟਰੱਕ ਆ ਰਿਹਾ ਸੀ, ਪਰ ਇਹ ਟਰੱਕ ਉੱਥੇ ਪਲਟ ਗਿਆ, ਜਿਸ ਦੇ ਕਰਕੇ ਗੁਰਪ੍ਰੀਤ ਸਿੰਘ ਨਾਮ ਦੇ ਇੱਕ ਵਿਅਕਤੀ ਦੀ ਜਾਨ ਚਲੀ ਗਈ ਅਤੇ ਦੋ ਹੋਰ ਵਿਅਕਤੀ ਦੇ ਜ਼ਖਮੀ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ। ਉੱਥੇ ਇਸ ਘਟਨਾ ਤੋਂ ਬਾਅਦ ਥਾਣਾ ਸਿਟੀ ਮਲੋਟ ਦੀ ਪੁਲਿਸ ਮੌਕੇ ਤੇ ਪਹੁੰਚ ਗਈ ਅਤੇ ਉਹਨਾਂ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ।
ਹਾਂਜੀ ਸਰ, ਕੀ ਮਾਮਲਾ ਜਿਹੜਾ ਐਕਸੀਡੈਂਟ ਹੋਇਆ?
ਇਹ ਜੀ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ, ਇੱਥੇ ਇੱਕ ਦਸ ਟਾਇਰਾ ਟਰਾਲਾ ਸੀਗਾ, ਉਹ ਪਲਟ ਗਿਆ, ਜਿਹਦੇ ਵਿੱਚ ਇੱਕ ਨੌਜਵਾਨ ਗੁਰਪ੍ਰੀਤ ਸਿੰਘ ਪੀਤਾ, ਉਹਦੀ ਡੈਥ ਹੋ ਗਈ। ਦੋ ਜਣੇ ਉਹਦੇ ਨਾਲ ਸੀਗੇ, ਉਹਨਾਂ ਦਾ ਬਚਾਅ ਹੋ ਗਿਆ ਜੀ। ਡੈੱਡ ਬੋਡੀ ਨੂੰ ਅਸੀਂ ਸਿਵਲ ਹਸਪੀਟਲ ਮੋਰਚਰੀ ਵਿੱਚ ਭੇਜਤਾ ਜੀ। ਪਰਿਵਾਰ ਨੂੰ ਬੁਲਾ ਕੇ ਜੋ ਬਣਦੀ ਕਾਰਵਾਈ ਕਰ।
ਇਹ ਹਾਦਸੇ ਦੀ ਕਿਸੇ ਦੀ ਜ਼ਿੰਮੇਵਾਰੀ ਤਾਂ ਕੋਈ ਨਹੀਂ ਹੈ ਜੀ?
ਨਹੀਂ ਜੀ, ਇਹੋ ਜਿਹਾ ਹਜੇ ਤੱਕ ਕੋਈ ਸਾਹਮਣੇ ਨਹੀਂ ਆਇਆ ਜੀ। ਬਾਕੀ ਜਿਹੜੇ ਨਾਲ ਦੇ ਉਹਦੇ ਦੋ ਜਵਾਨ ਸੀਗੇ ਤੇ ਪਰਿਵਾਰ ਤੋਂ ਪੁੱਛ ਕੇ ਅੱਗੇ ਵੇਖਦੇ ਆ ਕੀ ਬੰਦਾ ਅੱਗੇ ਇਨਵੈਸਟੀਗੇਸ਼ਨ।
Aone punjabi tv ਲਈ ਮਲੋਟ ਤੋਂ ਸੁਨੀਲ ਢੱਲਾ ਰਿਪੋਰਟ। ਬਹੁਤ ਹੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਮਲੋਟ ਤੋਂ, ਜਿੱਥੇ ਮਲੋਟ ਦੇ ਨਜ਼ਦੀਕੀ ਪਿੰਡ ਦਾਨੇਵਾਲਾ ਵਿਖੇ ਸੋਲੋ ਅਨਾਜ ਗੋਦਾਮ ਦੇ ਵਿੱਚ ਅਨਲੋਡਿੰਗ ਵਾਸਤੇ ਇੱਕ ਟਰੱਕ ਆ ਰਿਹਾ ਸੀ, ਪਰ ਇਹ ਟਰੱਕ ਉੱਥੇ ਪਲਟ ਗਿਆ, ਜਿਸ ਦੇ ਕਰਕੇ ਗੁਰਪ੍ਰੀਤ ਸਿੰਘ ਨਾਮ ਦੇ ਇੱਕ ਵਿਅਕਤੀ ਦੀ ਜਾਨ ਚਲੀ ਗਈ ਅਤੇ ਦੋ ਹੋਰ ਵਿਅਕਤੀ ਦੇ ਜ਼ਖਮੀ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ। ਉੱਥੇ ਇਸ ਘਟਨਾ ਤੋਂ ਬਾਅਦ ਥਾਣਾ ਸਿਟੀ ਮਲੋਟ ਦੀ ਪੁਲਿਸ ਮੌਕੇ ਤੇ ਪਹੁੰਚ ਗਈ ਅਤੇ ਉਹਨਾਂ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ।
ਹਾਂਜੀ ਸਰ, ਕੀ ਮਾਮਲਾ ਜਿਹੜਾ ਐਕਸੀਡੈਂਟ ਹੋਇਆ?
ਇਹ ਜੀ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ, ਇੱਥੇ ਇੱਕ ਦਸ ਟਾਇਰਾ ਟਰਾਲਾ ਸੀਗਾ, ਉਹ ਪਲਟ ਗਿਆ, ਜਿਹਦੇ ਵਿੱਚ ਇੱਕ ਨੌਜਵਾਨ ਗੁਰਪ੍ਰੀਤ ਸਿੰਘ ਪੀਤਾ, ਉਹਦੀ ਡੈਥ ਹੋ ਗਈ। ਦੋ ਜਣੇ ਉਹਦੇ ਨਾਲ ਸੀਗੇ, ਉਹਨਾਂ ਦਾ ਬਚਾਅ ਹੋ ਗਿਆ ਜੀ। ਡੈੱਡ ਬੋਡੀ ਨੂੰ ਅਸੀਂ ਸਿਵਲ ਹਸਪੀਟਲ ਮੋਰਚਰੀ ਵਿੱਚ ਭੇਜਤਾ ਜੀ। ਪਰਿਵਾਰ ਨੂੰ ਬੁਲਾ ਕੇ ਜੋ ਬਣਦੀ ਕਾਰਵਾਈ ਕਰ।
ਇਹ ਹਾਦਸੇ ਦੀ ਕਿਸੇ ਦੀ ਜ਼ਿੰਮੇਵਾਰੀ ਤਾਂ ਕੋਈ ਨਹੀਂ ਹੈ ਜੀ?
ਨਹੀਂ ਜੀ, ਇਹੋ ਜਿਹਾ ਹਜੇ ਤੱਕ ਕੋਈ ਸਾਹਮਣੇ ਨਹੀਂ ਆਇਆ ਜੀ। ਬਾਕੀ ਜਿਹੜੇ ਨਾਲ ਦੇ ਉਹਦੇ ਦੋ ਜਵਾਨ ਸੀਗੇ ਤੇ ਪਰਿਵਾਰ ਤੋਂ ਪੁੱਛ ਕੇ ਅੱਗੇ ਵੇਖਦੇ ਆ ਕੀ ਬੰਦਾ ਅੱਗੇ ਇਨਵੈਸਟੀਗੇਸ਼ਨ।
Aone punjabi tv ਲਈ ਮਲੋਟ ਤੋਂ ਸੁਨੀਲ ਢੱਲਾ ਰਿਪੋਰਟ।